ਚੰਗੇ ਮਨੁੱਖ ਨੂੰ ਸਮਝਣ ਦੇ ਲਈ ਚੰਗਾ ਦਿਲ ਚਾਹੀਦਾ ਹੈ, ਨਾ ਕਿ ਦਿਮਾਗ, ਕਿਉਂਕਿ ਦਿਮਾਗ ਹਮੇਸ਼ਾ ਤਰਕ ਕਰੇਗਾ ਤੇ ਦਿਲ ਹਮੇਸ਼ਾ ਪ੍ਰੇਮ ਪਿਆਰ ਦੇਖੇਗਾ। ਜੋ ਲੋਕ ਝੁਕਦੇ ਨੇ ਜ਼ਿੰਦਗੀ ਵਿੱਚ, ਉਹ ਕਦੇ ਵੀ ਮੂਰਖ ਅਤੇ ਬੁਜ਼ਦਿਲ ਨਹੀਂ ਹੁੰਦੇ। ਇਹ ਹੁਨਰ ਹੁੰਦਾ ਹੈ ਉਹਨਾਂ ਦਾ ਹਰ ਰਿਸ਼ਤਾ ਨਿਭਾਉਣ ਦਾ। ਬੰਦਾ ਇਸ ਜੱਗ ਵਿੱਚ ਕਿਸੇ ਨੂੰ ਖੁਸ਼ ਨਹੀਂ ਕਰ ਸਕਦਾ, ਕਿਉਂਕਿ ਰੁੱਸਣ ਵਾਲੇ ਤਾਂ ਪਰਮਾਤਮਾ ਤੋਂ ਵੀ ਨਾਰਾਜ਼ ਹੋਣ ਦਾ ਬਹਾਨਾ ਲੱਭ ਲੈਂਦੇ ਨੇ। ਰਿਸ਼ਤਾ ਤਾਂ ਮਾਸੂਮ ਪਰਿੰਦੇ ਦੀ ਤਰ੍ਹਾਂ ਹੁੰਦਾ ਹੈ। ਸਖਤੀ ਨਾਲ ਫੜੋਗੇ ਤਾਂ ਮਰ ਜਾਵੇਗਾ, ਨਰਮੀ ਨਾਲ ਫੜੋਗੇ ਤਾਂ ਉੱਡ ਜਾਵੇਗਾ, ਤੇ ਜੇਕਰ ਮੁਹੱਬਤ ਨਾਲ ਫੜ ਲਵੋਗੇ ਤਾਂ ਸਾਰੀ ਉਮਰ ਨਾਲ ਰਹੇਗਾ। ਹਰ ਜਿੱਤ ਦੇ ਮਸਲੇ ਤੋਂ ਉੱਪਰ ਵੀ ਕੁਝ ਲੋਕ ਹੁੰਦੇ ਨੇ, ਜਿਹੜੇ ਬਾ ਹਿੰਮਤ ਲੋਕ ਹੁੰਦੇ ਨੇ। ਉਹ ਜਾਂ ਤਾਂ ਜਿੱਤ ਜਾਂਦੇ ਨੇ ਜਾਂ ਕੁਝ ਸਿੱਖ ਜਾਂਦੇ ਨੇ, ਪਰ ਹਾਰਦੇ ਨਹੀਂ। ਰਾਹਾਂ ਤੇ ਤੁਰਨਾ ਬੇਹੱਦ ਆਸਾਨ ਹੁੰਦਾ ਹੈ, ਮੁਸ਼ਕਲ ਹੁੰਦਾ ਹੈ ਕਿਸੇ ਦੇ ਤੁਰਨ ਲਈ ਆਸਾਨ ਰਾਹ ਬਣਾਉਣੇ। ਕਿਸੇ ਨੇ ਖੂਬ ਲਿਖਿਆ ਹੈ, ਵਕਤ ਕੱਢ ਕੇ ਗੱਲਾਂ ਕਰਦੇ ਰਿਹਾ ਕਰੋ ਆਪਣਿਆਂ ਨਾਲ, ਜੇ ਆਪਣੇ ਹੀ ਨਾ ਰਹੇ ਤਾਂ ਵਕਤ ਦਾ ਕੀ ਕਰੋਗੇ।
ਸਿਰੜ ਨੂੰ ਸਹਿਜ ਹੋ ਕੇ ਟੱਕਰੋ, ਸਹਿਜਤਾ ਹੀ ਆਨੰਦ ਹੈ, ਪਰ ਸਹਿਜ ਹੋਣ ਲਈ ਘਾਲਣਾ ਘਾਲਣੀ ਪੈਂਦੀ ਹੈ। ਹਰ ਕੋਸ਼ਿਸ਼ ਵਿੱਚ ਸ਼ਾਇਦ ਸਫਲਤਾ ਨਹੀਂ ਮਿਲ ਪਾਉਂਦੀ, ਪਰ ਹਰ ਸਫਲਤਾ ਦਾ ਕਾਰਨ ਕੋਸ਼ਿਸ਼ ਹੀ ਹੁੰਦੀ ਹੈ। ਜੇ ਮਿਹਨਤ ਦੇ ਦਿਨਾਂ ਵਿੱਚ ਮਿਹਨਤ ਨਾ ਕੀਤੀ ਤਾਂ ਆਰਾਮ ਦੇ ਦਿਨਾਂ ਵਿੱਚ ਆਰਾਮ ਵੀ ਨਹੀਂ ਕਰ ਹੋਣਾ। ਇਮਾਨਦਾਰੀ ਭਾਵੇਂ ਪੈਸਾ ਘੱਟ ਕਮਾਉਂਦੀ ਹੈ, ਪਰ ਵਿਸ਼ਵਾਸ, ਇੱਜ਼ਤ, ਸਕੂਨ ਤੇ ਲੋਕ ਕਮਾਉਣ ਵਿੱਚ ਕਾਮਯਾਬ ਰਹਿੰਦੀ ਹੈ। ਜਿੱਥੋਂ ਤੱਕ ਹੋ ਸਕੇ ਆਪਣੇ ਹੰਕਾਰ ਨੂੰ ਲਗਾਮ ਲਗਾਉਣੀ ਸਿੱਖੋ, ਕਿਉਂਕਿ ਸਮਾਂ ਉਹਨਾਂ ਨੂੰ ਵੀ ਖਾ ਗਿਆ ਜੋ ਪੂਜਣ ਯੋਗ ਰਹੇ ਨੇ। ਸਵੇਰ ਦਾ ਮਤਲਬ ਸੂਰਜ ਦਾ ਚੜ੍ਹਨਾ ਨਹੀਂ ਹੁੰਦਾ, ਇਹ ਕੁਦਰਤ ਦੀ ਖੂਬਸੂਰਤ ਘਟਨਾ ਹੈ ਜਿੱਥੇ ਹਨੇਰ ਨੂੰ ਮਿਟਾ ਕੇ ਸੂਰਜ ਨਵੀਂ ਉਮੀਦ ਦਾ ਚਾਨਣ ਫੈਲਾਉਂਦਾ ਹੈ। ਜਿਸ ਦਿਨ ਤੁਸੀਂ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜਿਉਂ ਲਿਆ, ਉਹੀ ਦਿਨ ਤੁਹਾਡਾ ਹੈ। ਬਾਕੀ ਤਾਂ ਸਭ ਕੈਲੰਡਰ ਦੀਆਂ ਤਰੀਕਾਂ ਨੇ। ਸ਼ੁਕਰ ਹੈ ਪਰਿੰਦਿਆਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਮਜ਼ਹਬ ਕੀ ਹੈ, ਨਹੀਂ ਤਾਂ ਅਸਮਾਨ ਤੋਂ ਵੀ ਖੂਨ ਦੀ ਬਾਰਿਸ਼ ਹੁੰਦੀ।
ਸੁਖੀ ਜੀਵਨ ਲਈ ਚੰਗੇ ਘਰ ਦਾ ਹੋਣਾ ਜ਼ਰੂਰੀ ਨਹੀਂ, ਬਲਕਿ ਘਰ ਦਾ ਚੰਗਾ ਮਾਹੌਲ ਹੋਣਾ ਜ਼ਰੂਰੀ ਹੈ। ਛੋਟੀ ਜਿਹੀ ਜ਼ਿੰਦਗੀ ਹੈ, ਕਦੇ ਮੁਆਫ ਕਰਕੇ, ਕਦੇ ਮੁਆਫੀ ਮੰਗ ਕੇ, ਹੱਸ ਕੇ ਗੁਜ਼ਾਰਦੇ ਜ਼ਿੰਦਗੀ ਦੇ ਸਫ਼ਰ ਵਿੱਚ ਗੁਜ਼ਰ ਜਾਂਦੇ ਨੇ ਜੋ ਮਕਾਮ ਉਹ ਫਿਰ ਨਹੀਂ ਆਉਂਦੇ। ਸੱਪ ਦੇ ਦੰਦ 'ਚ, ਬਿੱਛੂ ਦੇ ਡੰਗ 'ਚ ਅਤੇ ਇਨਸਾਨ ਦੇ ਮਨ 'ਚ ਕਿੰਨਾ ਜ਼ਹਿਰ ਭਰਿਆ ਹੈ, ਇਹ ਦੱਸਣਾ ਬਹੁਤ ਹੀ ਮੁਸ਼ਕਿਲ ਹੈ। ਚੰਗੇ ਬਣਨਾ ਹੈ ਤਾਂ ਆਪਣੇ ਮਾਂ-ਪਿਓ ਦੀਆਂ ਨਜ਼ਰਾਂ ਵਿੱਚ ਚੰਗੇ ਬਣੋ। ਦੁਨੀਆ ਦਾ ਕੀ ਹੈ, ਉਹ ਤਾਂ ਤੁਹਾਡੀ ਤਰੱਕੀ ਤੇ ਵੀ ਸੜੇਗੀ ਤੇ ਅਸਫਲਤਾ ਤੇ ਵੀ ਹੱਸੇਗੀ। ਇੱਕ ਚੰਗੀ ਕਿਤਾਬ ਕਿੰਨੀ ਵੀ ਪੁਰਾਣੀ ਹੋ ਜਾਵੇ, ਪਰ ਉਸ ਦੇ ਸ਼ਬਦ ਨਹੀਂ ਬਦਲਦੇ। ਚੰਗੇ ਰਿਸ਼ਤਿਆਂ ਦੀ ਵੀ ਇਹੀ ਖਾਸੀਅਤ ਹੈ। ਜ਼ਿੰਦਗੀ ਨੂੰ ਜਦੋਂ ਹੌਲੀ-ਹੌਲੀ ਸਮਝਣਾ ਸ਼ੁਰੂ ਕੀਤਾ ਤਾਂ ਪਤਾ ਚੱਲਿਆ, ਜ਼ਿੰਦਗੀ ਸਬਰ ਤੋਂ ਬਿਨਾਂ ਕੁਝ ਵੀ ਨਹੀਂ। ਕੋਈ ਵਿਛੜ ਗਿਆ ਤਾਂ ਸਬਰ, ਕੋਈ ਰੁੱਸ ਗਿਆ ਤਾਂ ਸਬਰ, ਕਿਸੇ ਨੇ ਤੁਹਾਡੇ ਕਿਰਦਾਰ ਤੇ ਉਂਗਲ ਉਠਾਈ ਤਾਂ ਸਬਰ, ਅਤੇ ਜੋ ਮੰਗਿਆ ਨਾ ਮਿਲਿਆ ਤਾਂ ਸਬਰ। ਸਿਰਫ ਭਰਾ ਦਾ ਹੀ ਰਿਸ਼ਤਾ ਇਹੋ ਜਿਹਾ ਹੈ ਜੋ ਬਾਪ ਦੀ ਤਰ੍ਹਾਂ ਝਿੜਕ ਸਕਦਾ ਹੈ, ਮਾਂ ਦੀ ਤਰ੍ਹਾਂ ਦੁਲਾਰ ਸਕਦਾ ਹੈ, ਭੈਣ ਦੀ ਤਰ੍ਹਾਂ ਲੜ ਸਕਦਾ ਹੈ ਤੇ ਦੋਸਤ ਦੀ ਤਰ੍ਹਾਂ ਹਰ ਮੁਸ਼ਕਲ ਵਿੱਚ ਨਾਲ ਖੜਾ ਰਹਿ ਸਕਦਾ ਹੈ।
ਐਵੇਂ ਨਹੀਂ ਹੁੰਦੀਆਂ ਹੱਥਾਂ ਦੀਆਂ ਲਕੀਰਾਂ ਦੇ ਅੱਗੇ ਉਂਗਲਾਂ। ਰੱਬ ਨੇ ਵੀ ਕਿਸਮਤ ਤੋਂ ਪਹਿਲਾਂ ਮਿਹਨਤ ਲਿਖੀ ਆ। ਪੈਨ ਵਿੱਚ ਜਿਸ ਰੰਗ ਦੀ ਸਿਆਹੀ ਹੋਵੇਗੀ, ਲਿਖਾਈ ਵੀ ਉਸ ਰੰਗ ਦੀ ਹੀ ਹੋਵੇਗੀ। ਠੀਕ ਉਸ ਤਰ੍ਹਾਂ ਇਨਸਾਨ ਦੇ ਮਨ ਵਿੱਚ ਜਿਸ ਤਰ੍ਹਾਂ ਦੇ ਵਿਚਾਰ ਹੋਣਗੇ, ਉਸ ਦੇ ਕਰਮ ਵੀ ਵੈਸੇ ਹੀ ਹੋਣਗੇ।